ਪਤਾ ਨਹੀਂ ਜੀ ਕਿਵੇਂ ਹੋਇਆ, ਕਿਵੇਂ ਨਾ ਹੋਇਆ। ਬਸ ਜਦੋਂ ਮੈਨੂੰ ਜਾਗ ਆਈ, ਮੈਂ ਦੇਖੀ ਇਹਨੂੰ ਅੱਗ ਲੱਗ ਰਹੀ। ਮੈਂ ਆਪਦੇ ਮੁੰਡੇ ਨੂੰ ਆਖਿਆ, ਮੈਂ ਕਿਹਾ ਪੁੱਤ ਅੱਗ ਲੱਗ ਰਹੀ ਆ ਕਾਸੇ ਨੂੰ। ਉਹਨੇ ਉਹਦੀ ਉੱਠ ਕੇ ਦੇਖਿਆ ਜਦੋਂ, ਕਹਿੰਦਾ ਮੰਮੀ, ਕਹਿੰਦਾ ਸਕੂਟਰੀ ਨੂੰ ਅੱਗ ਲੱਗ ਰਹੀ ਹੈ।
ਹਾਂ, ਉਹਦੇ ਅਸੀਂ ਸਾਰੇ ਉੱਠ ਕੇ ਬੁਝਾਉਣ ਲੱਗ ਗਏ। ਬਸ ਆਹ ਗੱਲ ਹੋਈ ਆ, ਬਾਤ ਹੋਈ ਆ।
ਘਾਬਰ ਗਏ ਉਸ ਟਾਈਮ ਪੂਰਾ?
ਹਾਂ ਜੀ, ਪੂਰਾ ਘਾਬਰ ਗਏ ਸੀ ਵੀ ਆਹ ਕੀ ਬਣ ਗਿਆ, ਕੀ ਬਣਿਆ ਇਹ, ਵੀ ਕਾਸ ਨੇ ਅੱਗ ਲੱਗ ਗਈ, ਕਿਵੇਂ ਲੱਗੀ। ਕੋਲੇ ਸੌਂਗਾ ਸਾਡੇ ਆਹ ਵੀ ਨੁਕਸਾਨ ਹੋਇਆ, ਮੋਟਰਸਾਈਕਲ ਖਿੱਚਿਆ ਇੱਥੇ ਨਵਾਂ ਮੋਟਰਸਾਈਕਲ ਤੀ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋ ਗਿਆ ਤੁਹਾਡਾ?
ਆਹ ਸਾਰੇ ਹੀ ਮੱਚ ਗਏ ਤਾਰਾਂ ਤੂਰਾਂ ਜੀਆਂ, ਕੱਪੜੇ ਧੋਣ ਵਾਲੀ ਆ, ਜਵਾਕਾਂ ਦੇ ਨਵੇਂ ਵਿਆਹ ਹੋਏ ਤੇ ਨਵੇਂ ਸੂਟ ਤੇ ਪਾਏ ਹੋਏ ਮਸ਼ੀਨ 'ਚ, ਉਹ ਸਾਰੇ ਮੱਚ ਗਏ, ਹਰ ਕੇ ਅਸੀਂ ਮਚਾਏ ਅੱਡ।
ਵਾਸ਼ਿੰਗ ਮਸ਼ੀਨ? ਅੱਛਾ ਜੀ।
ਹਾਂ,
ਕਿਵੇਂ ਦੇਖਦੇ ਹੋ ਆਂਟੀ, ਜਦੋਂ ਘਰੇ ਕੋਈ ਨਵਾਂ ਸੰਦ ਆਉਂਦਾ ਆਪਾਂ ਨੂੰ ਖੁਸ਼ੀ ਹੁੰਦੀ ਆ, ਨਵੀਂ ਤੁਹਾਡੇ ਘਰੇ ਸਕੂਟੀ ਸੀ, ਉਹ ਅੱਗ ਲੱਗ ਕੇ ਰਾਖ ਹੋ ਗਈ।
ਖੁਸ਼ੀ ਬਥੇਰੀ ਤੀ ਵੀ ਹੁਣ ਅੱਗ ਲੱਗ ਗਈ, ਜਦੋਂ ਐ ਹੋ ਗਿਆ ਵੀ ਇਹਨੂੰ ਅੱਗ ਕਿਵੇਂ ਲੱਗੀ ਮੋਟਰ ਸਕੂਟਰੀ ਨੂੰ, ਨਵੀਂ ਨੂੰ, ਪੁਰਾਣੀ ਹੋਵੇ ਆਪਾਂ ਕਹਿ ਦਈਏ।
ਹੁਣ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੰਪਨੀ ਵਾਲੇ ਸਾਫ਼ ਜਵਾਬ ਦੇ ਗਏ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹੁਣ ਕਿਵੇਂ ਜੀ?
ਕੰਪਨੀ ਵਾਲੇ ਤੁਹਾਨੂੰ ਕਹਿ ਕੇ ਅਸੀਂ ਕੁਛ ਨਹੀਂ ਦਿੰਦੇ।
ਹਾਂ ਜੀ, ਉਹਨਾਂ ਨੇ ਕਹਿਤਾ ਕੁਛ ਨਹੀਂ ਦਿੰਦੇ। ਇਹ ਦਵਾਈ ਨੇ, ਹੈਪੀ ਨੇ ਦਵਾਈ ਆ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਜਿਹੜਾ ਨੁਕਸਾਨ ਆ ਤੁਹਾਡਾ ਉਹਦਾ?
ਹੁਣ ਨੁਕਸਾਨ ਜੀ, ਹੁਣ ਸਾਨੂੰ ਤੁਹਾਨੂੰ ਵੀ ਪਤਾ ਅਸੀਂ ਗਰੀਬ ਬੰਦੇ ਵੀ ਕਿੱਥੋਂ ਲੈ ਲਾਂਗੇ, ਹਨਾ। ਮਸ਼ੀਨ ਆ ਉਹ ਖਰਾਬ ਹੋ ਗਈ ਸਾਡੀ, ਪੱਟੀ ਮੇਸ ਹੋ ਗਈ, ਮੱਚ ਗਈ। ਹੁਣ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ, ਸਕੂਟਰੀ ਦਾ ਵੀ ਮਿਲਣਾ ਚਾਹੀਦਾ ਸਾਨੂੰ, ਮਸ਼ੀਨ ਮੱਚ ਗਈ ਉਹ ਵੀ ਮਿਲਣੀ।
ਠੀਕ ਹੈ ਜੀ।
ਰਾਤ ਦੇ 10:45 ਵਜੇ ਇਹ ਸਕੂਟਰ ਨੂੰ ਅੱਗ ਲੱਗ ਗਈ ਜੀ, ਖੜ੍ਹੀ ਤੀ।
ਠੀਕ ਹੈ।
ਮੇਰਾ ਬੇਟਾ ਦੁਕਾਨ 'ਤੇ ਲੱਗਿਆ ਹੋਇਆ, ਉਹ ਦੁਕਾਨਦਾਰ ਨੇ ਮੇਰੇ ਬੇਟੇ ਨੂੰ ਲੈ ਕੇ ਦੇਤੀ ਵੀ ਆਊ ਜਾਊ। ਇਹ ਰਾਤ ਨੂੰ ਜਦੋਂ ਅੱਗ ਲੱਗ ਗਈ ਜੀ, ਅਸੀਂ ਸਾਰਾ ਵਿਹੜਾ ਇਕੱਠਾ ਹੋ ਕੇ ਬੁਝਾਉਣ ਲੱਗ ਗਏ। ਅੱਗ ਬੁਝੀ ਨਹੀਂ ਹੈਗੀ ਜੀ ਸਾਥੋਂ।
ਅੱਛਾ ਜੀ।
ਇੱਕ ਕੱਪੜੇ ਧੋਣ ਵਾਲੀ ਮਸ਼ੀਨ ਤੀ ਕੋਲੇ, ਉਹਨੂੰ ਵੀ ਅੱਗ ਲੱਗ ਗਈ ਜੀ।
ਅੱਗ ਲੱਗਣ ਦਾ ਕਾਰਨ ਕੀ ਦੇਖਦੇ ਹੋ ਕੋਈ?
ਅੱਗ ਲੱਗਣ ਦਾ ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਜਦੋਂ ਖੜ੍ਹੀ ਹੈ, ਅਸੀਂ ਪਏ ਹਾਂ ਅੰਦਰ, ਸਾਨੂੰ ਵਿੜਕ ਆਈ ਘਰਦਿਆਂ ਨੂੰ ਵੀ ਆਪਣੇ ਕਾਸੇ ਨੂੰ ਬਾਹਰ ਅੱਗ ਲੱਗ ਰਹੀ ਹੈ।
ਅੱਛਾ।
ਅਸੀਂ ਬਾਹਰ ਨਿਕਲੇ, ਜਦੋਂ ਦੇਖਿਆ ਵੀ ਸਕੂਟਰ ਨੂੰ ਅੱਗ ਲੱਗ ਰਹੀ ਹੈ।
ਠੀਕ ਹੈ।
ਇਹ ਸਕੂਟਰੀ ਕਾਰਨ ਸਾਡੀ ਮਸ਼ੀਨ ਨੂੰ ਵੀ ਅੱਗ ਲੱਗ ਗਈ, ਕੱਪੜੇ ਤੇ ਜਿਹੜੇ ਉਹਦੇ ਵਿੱਚ ਪਾਏ ਹੋਏ ਪਾਉਣ ਵਾਲੇ, ਉਹਨਾਂ ਨੂੰ ਵੀ ਅੱਗ ਲੱਗ ਗਈ।
ਠੀਕ ਹੈ। ਅੱਛਾ ਜੀ।
ਹੋਰ ਵੀ ਸਾਡਾ ਕੋਈ ਹਸਤਾ ਹੋ ਸਕਦਾ ਸੀ ਜੇ ਗੁਆਂਢੀ ਨਾ ਇਕੱਠੇ ਹੁੰਦੇ, ਨਾ ਬੁਝਦੀ।
ਅੱਛਾ, ਲੋਕਾਂ ਨੇ ਕਿੰਨੇ ਕੁ ਲੋਕਾਂ ਨੇ ਬੁਝਾਈ ਹੈ?
ਲੋਕ ਘੱਟੋ ਘੱਟ ਜੀ 20-30 ਬੰਦੇ ਤੇ।
ਕੀ ਕੀ ਕੋਸ਼ਿਸ਼ ਕਰੀ ਤੁਸੀਂ ਅੱਗ ਬੁਝਾਉਣ ਵਾਸਤੇ?
ਅਸੀਂ ਮਿੱਟੀ ਪਾਈ ਹੈ ਜੀ ਤੇ
ਠੀਕ ਹੈ। ਪਾਣੀ ਪਾਇਆ?
ਪਾਣੀ ਤਾਂ ਜੀ ਇੱਧਰ ਮੋਟਰ ਤੀ ਗਈ, ਉਹ ਸਾਨੂੰ ਚਲਾਉਣੀ ਮਿਲੀ ਨਹੀਂ, ਅੱਗ ਬਾਹਲੀ ਤੇਜ਼ ਤੀ।
ਅੱਛਾ।
ਹਾਂਜੀ, ਮੋਟਰ ਨੂੰ ਵੀ, ਸਟਾਰਟਰ ਨੂੰ ਵੀ ਅੱਗ ਲੱਗ ਗਈ ਹੈ ਜੀ।
ਠੀਕ ਹੈ। ਸਾਰਾ ਘਰ ਵੀ ਕਾਲਾ ਹੋ ਗਿਆ?
ਸਾਰਾ ਘਰ ਕਾਲਾ ਹੋਇਆ ਪਿਆ ਜੀ। ਸਾਡੇ ਅੰਦਰ ਜਾਣ ਨੂੰ ਵੀ ਐਂ ਤੀ ਵੀ ਅੰਦਰ ਜਾਊ ਅੱਗ।
ਅੱਛਾ। ਅਸਲ ਬੈਟਰੀਆਂ ਕਰਕੇ ਦੇਖਦੇ ਹੋ ਵੀ ਬੈਟਰੀਆਂ ਕਰਕੇ ਸ਼ਾਰਟ ਸਰਕਟ?
ਹਾਂਜੀ, ਸਾਨੂੰ ਐਂ ਹੋਇਆ ਸ਼ੱਕ ਲੱਗਦੀ ਵੀ ਬੈਟਰੀਆਂ ਕਰਕੇ ਸ਼ਾਰਟ ਹੋਈ ਹੈ।
ਅੱਛਾ।
ਹਾਂ,
ਕਿੰਨਾ ਸਮਾਂ ਹੋਇਆ ਤੁਹਾਨੂੰ ਨਵੀਂ ਲਿਆਂਦੀ ਨੂੰ ਉਹਨੂੰ?
ਇਹਨੂੰ 2 ਮਹੀਨੇ ਹੋਏ ਨੇ ਜੀ। ਦੁਕਾਨਦਾਰ ਨੇ ਦਵਾਈ ਤੀ ਵੀ ਚੱਲ ਬੇਟਾ ਆ ਜਾਂਦਾ ਵਗ ਜਾਂਦਾ, ਇਸ ਤਰ੍ਹਾਂ ਕਰਕੇ। ਗਰੀਬ ਬੰਦੇ ਆ ਜੀ ਅਸੀਂ, ਮਜ਼ਦੂਰ ਬੰਦੇ ਆ।
2 ਮਹੀਨੇ ਦੀ ਚੱਲ ਰਹੀ ਹੈ, ਕੋਈ ਪ੍ਰੋਬਲਮ ਨਹੀਂ ਆਈ?
2 ਮਹੀਨੇ ਚੱਲ ਰਹੇ ਆ, ਕੋਈ ਪ੍ਰੋਬਲਮ ਨਹੀਂ ਆਈ। ਉਹਦੇ ਰਾਤ ਨੂੰ ਪ੍ਰੋਬਲਮ ਆਈ ਇਹਨੂੰ।
ਅੱਛਾ, ਤੁਸੀਂ ਹੁਣ ਕੰਪਨੀ ਨਾਲ ਗੱਲਬਾਤ ਕੀਤੀ ਹੈ ਜਿੱਥੇ ਦੀ ਇਹ ਹੈਗੀ ਆ?
ਕੰਪਨੀ ਵਾਲੇ ਜੀ ਇਹਨੇ ਕਰੀ ਤੀ, ਆਪਣਾ ਹੈਪੀ ਨੇ ਦਵਾਈ ਤੀ, ਇਹਨੇ ਗੱਲਬਾਤ ਕਰੀ ਤੇ ਉਹ ਜਵਾਬ ਦੇ ਗਏ ਜੀ ਸਰੇਆਮ, ਕਹਿੰਦੇ ਸਾਡਾ ਕੋਈ ਉਹ ਨਹੀਂ ਇਹਦੇ 'ਚ।
ਕੀ ਕਹਿੰਦੇ?
ਕਹਿੰਦੇ ਅਸੀਂ ਕੁਛ ਨਹੀਂ ਇਹਦਾ ਮੁਆਵਜ਼ਾ ਦੇ ਸਕਦੇ।
ਅੱਛਾ।
ਹਾਂਜੀ, ਅਸੀਂ ਦਿਹਾੜੀ ਕਰਦੇ ਹਾਂ ਜੀ, ਮਜ਼ਦੂਰ ਬੰਦੇ ਹਾਂ।
ਤੁਸੀਂ ਕੰਮ ਕੀ ਕਰਦੇ ਹੋ? ਹੁਣ ਕੀ ਚਾਹੁੰਦੇ ਹੋ ਤੁਸੀਂ?
ਇਹਦਾ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜੀ।
ਇਹਦਾ ਸਾਰਾ ਉਹੀ ਮਿਲਣਾ ਚਾਹੀਦਾ ਸਾਨੂੰ।
ਵੀ ਕੰਪਨੀ ਜ਼ਿੰਮੇਵਾਰ ਆ।
ਕੰਪਨੀ ਜ਼ਿੰਮੇਵਾਰ ਹੋਣੀ ਚਾਹੀਦੀ ਇਹ ਚੀਜ਼ ਦੀ।
ਭਾਈ, ਜਿਹੜਾ ਨੁਕਸਾਨ ਹੋਇਆ, ਨੁਕਸਾਨ ਤਾਂ ਦੇਖੋ ਮਿਲਣਾ ਚਾਹੀਦਾ ਜੀ। ਇਹ ਵੀ ਗਰੀਬ ਬੰਦੇ ਨੇ ਜੀ। ਚਲੋ ਮੈਂ ਇਹ ਮੁੰਡਾ ਮੇਰੇ ਲਈ ਕੰਮ ਕਰਦਾ ਹੈਗਾ, ਮੈਂ ਉਹਨੂੰ ਲੈ ਕੇ ਦੇਤੀ ਸਕੂਟਰੀ ਵੀ ਚੱਲ ਕੋਈ ਗੱਲ ਨਹੀਂ, ਵੀ ਥੋੜ੍ਹੇ ਥੋੜ੍ਹੇ ਕਰਕੇ ਮੈਨੂੰ ਪੈਸੇ ਕਟਵਾਈ ਚੱਲੀ, ਠੀਕ ਹੈ ਨਾ ਜੀ। ਵੀ ਉਹਨੂੰ ਮੈਂ ਸਕੂਟਰੀ ਦਵਾਈ ਸੀ ਜੀ ਇਹ। ਅਤੇ ਹੁਣ ਆਪਾਂ ਇਹੀ ਚਾਹੁੰਦੇ ਵੀ ਦੇਖੋ ਉਹਦਾ ਵੀ ਗਰੀਬ ਦਾ ਕੋਈ ਨੁਕਸਾਨ ਨਾ ਹੋਵੇ ਜੀ। ਆਪਾਂ ਨੂੰ ਇਹਦਾ ਜਿਹੜਾ ਵੀ ਮੁਆਵਜ਼ਾ ਹੈਗਾ ਇਹਨਾਂ ਨੂੰ ਦਵਾਇਆ ਜਾਵੇ।
ਕਿੰਨਾ ਸਮਾਂ ਹੋ ਗਿਆ ਸਕੂਟਰੀ ਨਵੀਂ ਲਈ ਨੂੰ?
ਸਕੂਟਰੀ ਨੂੰ 2 ਮਹੀਨੇ ਹੋ ਗਏ ਜੀ, ਅੱਜ ਪੂਰੇ 15 ਤਰੀਕ ਨੂੰ ਲਈ ਸੀ ਜੀ।
ਅੱਛਾ, ਤੁਸੀਂ ਬਿੱਲ ਬੁੱਲ ਸਾਰਾ ਕੁਝ ਤੁਹਾਡੇ ਕੋਲ ਹੈ?
ਹਾਂਜੀ ਹਾਂ, ਬਿੱਲ ਮੇਰੇ ਲਵੇ ਹੈ ਜੀ।
ਕੰਪਨੀਆਂ ਨਾਲ ਕੀ ਗੱਲਬਾਤ ਕੀਤੀ ਤੁਸੀਂ?
ਕੰਪਨੀ ਨਾਲ ਗੱਲਬਾਤ ਕੀਤੀ ਸੀ ਜੀ ਫੋਨ 'ਤੇ, ਉਹ ਕਹਿੰਦੇ ਇਹਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ, ਅਸੀਂ ਕੁਛ ਨਹੀਂ ਇਹਦੇ ਦੇਣਦਾਰ ਹੈਗੇ।
ਤਾਂ ਹੁਣ ਤੁਸੀਂ ਮੁਆਵਜ਼ਾ ਮੰਗ ਰਹੇ ਹੋ ਕੰਪਨੀ ਤੋਂ?
ਹਾਂਜੀ, ਹੁਣ ਸਾਨੂੰ ਕੰਪਨੀ ਤੋਂ ਮੁਆਵਜ਼ਾ ਦਵਾਇਆ ਜਾਵੇ ਜੀ। ਵੀ ਇਹ ਵੀ ਬੰਦੇ ਦਿਹਾੜੀ ਦੱਪੇ ਵਾਲੇ ਨੇ ਜੀ, ਇਹਨਾਂ ਨੂੰ ਵੀ ਜ਼ਰੂਰਤ ਆ ਸਭ ਕਾਸੇ ਦੀ।